ਲਓ ਜੀ ਸੱਜਣੋ, ਕਿਸੇ ਵੀਰ ਕੋਲੇ ਟਰੈਕਟਰ ਸੋਹਣਾ ਜਾਂ ਉੱਚਾ ਮਾਡਲ ਲੈਣ ਦੀ ਡਿਮਾਂਡ ਰੱਖਦਾ ਹੋਵੇ ਤੇ ਪੈਸੇ ਘੱਟ ਆ, ਉਹ ਬੰਦੇ ਬਾਈ ਤੁਹਾਨੂੰ ਅੱਜ ਲੈ ਕੇ ਆਏ ਆ। ਤੇ ਆਹ ਟਰੈਕਟਰ ਦੀ ਪਹਿਲਾਂ ਸੁਣੋ ਗੱਲਬਾਤ। ਦੇਖੋ, ਐਂਡੋ ਫਾਰਮ ਇਹ 3055 DI tractor ਆ, 9 ਮਾਡਲ ਆ, 225 ਰੇਟ ਆ, ਬਾਕੀ ਮੌਕੇ ਦੀ ਗੱਲ ਕੋਲੇ ਆ ਕੇ ਹੋ ਜੂਗੀ। ਇੱਕ ਨੰਬਰ ਪਲਾਟ ਦੇ ਵਿੱਚ ਤਲਵੰਡੀ ਸਾਬੋ ਟਰੈਕਟਰ ਖੜਾ ਏ। ਕਿਸੇ ਵੀਰ ਨੇ ਲੈਣਾ ਹੋਵੇ, ਟਰੈਕਟਰ ਲੈ ਸਕਦੇ ਆ। ਬਾਈ ਦਾ ਆਪਾਂ ਨੰਬਰ ਵੀ ਦੇਵਾਂਗੇ ਵੀਡੀਓ ਦੇ ਵਿੱਚ। ਦੇਖੋ, ਟਾਇਰਾਂ ਦੀ ਕੰਡੀਸ਼ਨ ਦੇਖ ਲਓ ਤੁਸੀਂ। ਤੇ ਟਰੈਕਟਰ ਇਹਨਾਂ ਬਾਰੇ ਤਾਂ ਜ਼ਿਆਦਾ ਕੋਈ ਬੋਲਣ ਦੀ ਲੋੜ ਨਹੀਂ ਪੈਂਦੀ। ਇਹ ਝੋਟੇ ਟਰੈਕਟਰ ਬਣਾਏ ਆ, ਤਾਂ ਹੀ ਤਾਂ ਇਹਨਾਂ ਦਾ ਆਹ ਹਾਲਤ ਹੋ ਜਾਂਦੀ। ਇਹਨਾਂ ਤੋਂ ਕੰਮ ਹੀ ਬਹੁਤ ਲਿਆ ਜਾ ਸਕਦਾ ਗਾ ਜੇ ਬੰਦਾ ਲੈਣ ਵਾਲਾ ਹੋਵੇ। ਐਂਡੋ ਫਾਰਮ ਦਾ ਟਰੈਕਟਰ ਕੋਈ ਨਹੀਂ ਮਾੜਾ। ਅੱਜ ਤੱਕ ਇਹਨਾਂ ਨੇ ਕਦੇ ਹਜੇ ਮੇਰੇ ਤੇਰੇ ਅੱਗੇ ਵੀਡੀਓ ਪਾ ਪਾ ਤਾਂ ਕਰੀ ਜਾਂਦੇ ਰਹਿੰਦੇ, ਅੱਜ ਤੱਕ ਕਦੇ ਐਡਵਰਟਾਈਜ਼ਮੈਂਟ ਵਾਲੇ ਨੂੰ ਕਿਸੇ ਨੂੰ 1 ਰੁਪਿਆ ਨਹੀਂ ਦਿੱਤਾ ਐਂਡੋ ਫਾਰਮ ਵਾਲਿਆਂ ਨੇ। ਇਸੇ ਕਾਰਨ ਹੀ ਇਹ ਕੰਪਨੀ ਥੋੜਾ ਪਿੱਛੇ ਰਹਿ ਗਈ, ਆਪਣੀ ਮਾਰਕੀਟਿੰਗ ਦੇ ਵਿੱਚ ਨਹੀਂ ਆਈ। ਬਹੁਤ ਸੋਹਣਾ ਟਰੈਕਟਰ ਆ। ਹੋਰ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਜੀ?
ਵਧੀਆ। ਕੀ ਨਾਮ ਬਾਈ ਤੁਹਾਡਾ, ਦੱਸੋ?
ਹਰਪ੍ਰੀਤ ਬਾਈ।
ਕਿਹੜਾ ਪਿੰਡ ਆ ਬਾਈ?
ਲਹਿਰਾ ਮੁਹੱਬਤ।
ਲਹਿਰਾ ਮੁਹੱਬਤ।
ਜ਼ਿਲ੍ਹਾ ਬਠਿੰਡਾ ਆਪਣਾ, ਰਾਮਪੁਰੇ ਫੂਲ ਦੇ ਨਾਲ ਹੀ ਪਿੰਡ ਆਪਣਾ।
ਹਾਂ ਬਾਈ।
ਇਹ ਬਾਹਲੀ ਚੰਗੀ ਚੀਜ਼ ਆ ਬਾਈ। ਇਹ ਚ ਨਾ ਜਿਵੇਂ ਹੁਣ 59 ਗੇਅਰਾਂ ਦੇ ਸ਼ੌਕੀਨ ਆ ਬੰਦੇ, 59 ਗੇਅਰਾਂ ਵਾਲਾ ਇੰਜਨ ਆ।
ਹੂੰ ਹੂੰ ਹਾਂ, ਇੰਜਨ ਦਾ ਵੱਡੀ ਆ ਇਹ, ਚਾਰ ਸਿਲੰਡਰ ਟਰੈਕਟਰ ਆ, ਇਹਨੂੰ ਕੀ ਹੁੰਦਾ?
59 ਗੇਅਰਾਂ ਦਾ ਇੰਜਨ ਹੀ ਹੈ ਇਹ 'ਚ। 60 HP tractor ਆ। ਪਿਛਲੇ ਟਾਇਰ 14 ਦੀ ਕੰਪਨੀ ਪਾਉਂਦੀ ਆ ਤੇ ਹੁਣ 16 ਦੇ ਪਾਉਣ ਲੱਗ ਗਈ ਕੰਪਨੀ DI ਦੇ ਨਵੇਂ ਮਾਡਲ ਚ।
ਹੁਣ ਤਾਂ ਵੱਡੀ ਕਰਤੇ ਹਰ ਨੇ।
ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਗ੍ਰੈਂਡ PTO ਆ ਤੇ 9 ਮਾਡਲ ਆ, ਪੰਜਾਬ ਨੰਬਰ ਟਰੈਕਟਰ ਆ ਜੀ। ਰੇਟ ਪੁੱਛ ਲਈ।
ਰੇਟ ਤਾਂ ਕੀ ਆ, 2.25 ਲੱਗਿਆ।
ਬਾਈ ਜੀ, ਹਿੱਸਾ ਹੀ ਲਵਾਂਗੇ ਨਾ ਤੁਸੀਂ, ਐਂ ਹਿਸਾਬ ਲਾ ਲਓ, 99 ਮਗਰ 735 ਦੀ ਮਾਰਕੀਟ 1,30,000 ਰੁਪਈਆ।
ਹਾਂ ਹਾਂ, ਇਹ ਸੋਨਾਲੀਕਾ 35 ਵਾਲਾ ਕੋਈ ਮਰਜ਼ੀ 13 14 ਮਾਡਲ ਭਾਵੇਂ ਨਾਲ 3.5 ਦੋਨਾਂ ਦੇ ਲੱਗੀ ਜਾਂਦੇ ਆ ਤਿੰਨ ਦੇ।
ਤੇ 35 35 40 35 40 ਹਜ਼ਾਰ ਰੁਪਏ ਦਾ ਹਿੱਸਾ ਕਰ ਇਹਦਾ। ਜੇ ਆਪਾਂ ਹਿੱਸਾ ਲੱਗੇ ਨਾ ਪਾਵਰ ਸਟੀਅਰਿੰਗ ਕਰਾਉਣ ਖਾਤਰ, 35 40 ਹਜ਼ਾਰ ਰੁਪਏ ਦਾ ਹਿੱਸਾ ਆਹ ਮਾਡਲ ਵਾਲਾ ਸੋਨਾਲੀਕੇ ਵਾਲਾ ਹਿੱਸਾ ਇਹਦੇ ਲੱਗਿਆ ਆਉਂਦਾ ਓਰੀਜਨਲ।
ਹੂੰ ਹੂੰ ਸਹੀ ਗੱਲ ਆ। ਨਹੀਂ, ਜੇ ਆਪਾਂ 35 ਵਾਲਾ ਸੋਨਾਲੀਕਾ ਲੱਗੇ, ਨਾਲੇ ਕਿਸੇ ਕੰਮ 'ਚ ਨਹੀਂ ਆਉਂਦਾ, 3 ਲੱਖ ਰੁਪਏ ਉਹਦੇ ਲੱਗ ਜੂ 10 12 10 9 10 ਮਾਡਲ ਦੇ।
ਹਾਂ ਬਾਈ, ਗੱਡੀ ਕੰਬਾਈਨ ਤੇ ਚੜਾ ਲਾ ਬਾਈ, ਸੁਪਰ ਸੀਡਰ ਪਾ ਲਾ, ਜਿਹੜਾ ਕੁਝ ਮਰਜ਼ੀ ਪਾ ਲਾ, ਗਾਹ ਪਾ ਦੂਗਾ। 60 HP tractor ਆ।
ਅੱਛਾ ਬਾਈ ਜੀ, ਤੁਹਾਡਾ ਨੰਬਰ ਬੋਲ ਦਿਓ।
78892 ਬਾਈ 01810।
ਅੱਛਾ, ਤੇ ਇੱਕ ਤੁਸੀਂ ਬਾਈ ਬਾਹਰ ਦੇ ਟਰੈਕਟਰਾਂ ਦੀ ਗੱਲ ਕਰਦੇ ਸੀ, ਉਹਦੇ ਬਾਰੇ ਕੀ, ਕਿੱਥੋਂ ਕਿੱਥੋਂ ਦੇ ਆਉਂਦੇ ਆ?
ਇੱਕ ਬਾਈ ਪਤਾ ਕੀ ਚੱਕਰ ਆ, ਅੱਜ ਕੱਲ੍ਹ ਸਿਸਟਮ ਕੀ ਹੋ ਗਿਆ ਨਾ, ਲੋਕ ਪੰਜਾਬ ਨੰਬਰ ਲੈਣੋਂ ਘੱਟ ਗਏ ਟਰੈਕਟਰ।
ਹੂੰ।
855 ਜੇ ਆਪਾਂ ਲਈਏ 17 18 ਮਾਡਲ ਤਾਂ 4.75 ਲੱਖ ਦਾ ਟਰੈਕਟਰ ਹੋਊਗਾ, ਹਨਾ?
4.5 ਤੋਂ ਉੱਤੇ ਪਲੱਸ ਵਗ ਜੂਗਾ। ਹਾਂ,
ਆਪਾਂ ਜੇ ਬਾਹਰ ਦਾ ਨੰਬਰ 17 ਮਾਡਲ ਕਈ ਵਾਰੀ ਆ ਜੇ ਆਪਣੇ ਕੋਲੇ, ਉਹ ਆਪਾਂ ਦੇ ਦਿਆਂਗੇ ਜੀ 3.25 ਲੱਖ ਰੁਪਏ।
ਮੰਨ ਲਓ 1.5 ਤੋਂ 2 ਲੱਖ ਰੁਪਇਆ ਸੇਵ ਹੋ ਜਾਂਦਾ।
1.5 ਤੋਂ 2 ਲੱਖ ਰੁਪਏ ਦਾ ਫਰਕ ਪੈਣਾ ਹੀ ਪੈਣਾ ਬਾਹਰ ਦੇ ਨੰਬਰ ਟਰੈਕਟਰ ਨਾਲ।
ਬਸ ਟਰੈਕਟਰ ਉਹੀ ਹੈ ਇਕੱਲਾ, ਬਸ ਇਕੱਲੀ ਕਾਗਜ਼ ਵੀ ਮਿਲੂ, ਕਾਪੀ ਮਿਲੂ, ਬਸ ਇਕੱਲੀ ਕਾਪੀ।
ਉਹੀ ਸੇਮ ਬਾਈ, ਬਾਈ ਉਹ 9500 ਮੈਕਸੀ ਦਿਖਾ ਦੇ ਤੂੰ, ਉਹ ਖੜਾ ਪਰਲੇ ਪਾਸੇ, ਠੀਕ ਆ।
ਮੈਨੂੰ ਪਤਾ ਵੀ ਇਕੱਲੀ ਪਾਸਿੰਗ ਨਹੀਂ ਹੋਣੀ, ਕਾਪੀ ਵੀ ਚੱਲੂਗੀ, ਮਿਲੂਗੀ।
15 15 ਮਾਡਲ ਆਪਾਂ 9500 ਮੈਸੀ 2.5 ਲੱਖ ਦਾ ਦਿੱਤਾ। ਪਰਸੋਂ ਦੇ ਕੇ ਹਟਿਆ 14 ਮਾਡਲ 2,35,000 ਦਾ। ਹਾਲੈਂਡ 5500 ਵੇਚ ਕੇ ਹਟਿਆ 16 ਮਾਡਲ 2,80,000 ਦਾ। ਬਾਹਰ ਦੇ ਨੰਬਰ ਟਰੈਕਟਰ ਆਉਂਦੇ ਆ, ਜਿੰਨੇ ਮਰਜ਼ੀ ਲੈ ਲਓ, ਜਿਹੜੇ ਆਉਣਗੇ ਉਹੀ ਵੀਡੀਓ ਪਾਵਾਂਗੇ ਆਪਾਂ।
ਨਹੀਂ, ਇੱਕ ਬਾਈ ਕਮੈਂਟਾਂ 'ਚ ਬਹੁਤ ਆਉਂਦਾ ਗਾ ਵੀ ਹੁਣ ਇਸ ਟਾਈਮ ਆਪਣੇ ਵੀ ਏਰੀਏ ਦੇ ਵਿੱਚ ਝੋਨੇ ਦੀ ਬਹੁਤ ਵੱਧ ਗਿਆ ਤੇ 4x4 ਨੂੰ ਕਰਦੇ ਆ, ਤੇ 4x4 ਵੀ ਬਾਹਰੋਂ ਆਉਂਦੇ ਆ।
ਆ ਜਾਂਦੇ ਆ ਭਾਈ। ਉਹਦਾ ਚੱਕਰ 4x4 ਦਾ ਪਤਾ ਕੀ ਸਿਸਟਮ ਆ, ਉਹ 'ਚ ਨੁਕਸ ਜ਼ਿਆਦਾ ਨਿਕਲਦੇ ਆ। ਉਹ ਡਬਲ ਹਿੱਸੇ ਦਾ ਕਰਕੇ ਨਾ ਵੱਢਿਆ ਜ਼ਿਆਦਾ ਹੁੰਦਾ ਟਰੈਕਟਰ। ਅਸਲ ਟੂ ਵੀਲ ਲੈਤੇ ਦਾ ਫਾਇਦਾ ਆਪਾਂ ਨੂੰ ਬਾਹਰ ਦਾ ਨੰਬਰ ਤੋਂ।
ਠੀਕ ਆ।
ਤੋਂ ਆਈਡੀਆ ਜੇ ਹੁਣ 16 17 ਮਾਡਲ 3 ਲੱਖ ਦੇ ਸਾਹਮਣੇ ਸਵਾ 3.5 ਲੱਖ ਤੱਕ ਸਿਰਾ ਯਾਰ, ਜਿਹੜਾ ਮਰਜ਼ੀ ਲੈ ਲਓ। ਹੁਣ ਮੇਰੇ ਕੋਲੇ ਹਾਲੈਂਡ ਖੜਾ ਬਾਈ, 12 ਮਾਡਲ ਆ, ਬਾਹਰ ਦਾ ਨੰਬਰ ਆ, ਟਰੈਕਟਰ ਦੇ ਦਿਆਂਗੇ ਆਪਾਂ 2,60,000 ਦਾ।
36 ਦੀ ਆ?
5500।
55।
3 ਸਪੀਡ ਆ, ਰੀਪਰ ਗੇਅਰ ਆ, ਪੂਰਾ ਸੋਹਣਾ ਟਰੈਕਟਰ ਆ। ਬਾਹਰ ਦੇ ਨੰਬਰ ਹੀ ਆਉਂਦੇ ਆ ਆਪਣੇ ਕੋਲੇ ਇਕੱਲੇ। ਹੋਰ ਤਾਂ ਆਪਾਂ ਜਿਵੇਂ ਹੁਣ ਆਹ ਪੰਜਾਬ ਦਾ ਉਹਦਾ ਵਿੱਚ ਕੱਟਿਆ ਹੋਇਆ, ਇੱਕ 265 ਸੀ ਆਪਣੇ ਕੋਲੇ, ਉਹ ਵਿੱਚ ਕੱਟਿਆ ਹੋਇਆ ਸੀ।
ਉਹਦਾ ਵਿਕ ਗਿਆ ਤੇਰਾ 265 ਦਾ?
ਉਹ ਵਿਕ ਗਿਆ, ਉਹ ਵਿਕ ਗਿਆ।
ਹਾਂ ਹਾਂ।
ਤਾਂ ਪੰਜਾਬ ਨੰਬਰ ਆਪਾਂ ਘੱਟ ਹੀ ਲੈਂਦੇ ਆ, ਲੈ ਕੇ ਰਾਜੀ ਨਹੀਂ ਹੈਗਾ। ਹੁਣ ਬਾਹਰਲੇ ਨੰਬਰ ਮੇਰੇ ਕੋਲੇ ਆਉਂਦੇ ਆ, ਬਾਹਰਲੇ ਨੰਬਰ ਹੀ ਆਉਣਗੇ ਟਰੈਕਟਰ। ਹੁਣ ਹਫ਼ਤੇ ਤੱਕ ਆ ਜਾਣਗੇ ਨਵੇਂ ਟਰੈਕਟਰ।
ਠੀਕ ਆ। ਬਾਕੀ ਸੀਜ਼ਨ ਆਉਣ ਵਾਲਾ ਹੋਣਾ, ਜੇ ਕੋਈ ਹੋਇਆ ਚਾਹਵਾਨ ਤਾਂ ਕਰੋ ਕੰਟੈਕਟ।
ਵਿਕੀ ਜਾਂਦੇ ਆ ਬਾਈ।
ਨੰਬਰ ਦੁਬਾਰਾ ਬੋਲ ਦਿਓ ਬਾਈ।
78892 ਬਾਈ 01810। ਆਪਣਾ YouTube channel ਵੀ ਹੈਗਾ ਇੰਸਟਾ ਤੇ, YouTube ਤੇ ਤੁਹਾਨੂੰ ਇਹ 'ਚ ਆਪਣੀ ਫੋਟੋ ਦਿਖਾ ਦੇ ਬਾਈ, ਗਿੱਲ ਟਰੈਕਟਰਸ 8168।
ਚੈਨਲ ਦਾ ਨਾਮ ਦੱਸ ਦਿਓ ਬਾਈ। ਦੇਖੋ ਗਿੱਲ 8168।
ਬਾਹਰ ਦੇ ਨੰਬਰ ਟਰੈਕਟਰ ਆਉਂਦੇ ਆ ਜੀ ਆਪਣੇ ਕੋਲੇ।
ਠੀਕ ਆ ਬਾਈ।
ਜਿਹੜੇ ਬੰਦੇ ਨੂੰ ਪਰ ਦੇਖਿਓ, ਫੋਨ ਮੈਨੂੰ ਉਹੀ ਲਾਇਓ ਵੀਡੀਓ ਦੇਖ ਕੇ YouTube ਕੋਈ ਜਿਹੜਾ ਟਰੈਕਟਰ ਆਊਗਾ ਉਸੇ ਬਾਰੇ ਫੋਨ ਲਾਇਓ ਕਿ ਬਾਈ ਸਾਨੂੰ ਆਹ ਲੈ ਦੇ, ਆਹ ਲੈ ਦੇ, ਹਨਾ।
ਹਾਂ, ਵੀ ਉਹ ਫਿਰ ਜਿਹੜਾ ਹੈ ਹੀ ਨਹੀਂ ਉਹਦੇ ਬਾਰੇ ਕੀ ਗੱਲ ਕਰਨੀ ਹੈ, ਉਹਦੇ ਬਾਰੇ ਕੀ ਗੱਲ ਕਰਨੀ ਹੈ, ਹਨਾ?
ਉਹ ਜਿਹੜਾ ਹੈ ਹੀ ਹੈ ਨਹੀਂ ਆਪਣੇ ਕੋਲ, ਉਹ ਆਪਾਂ ਕੀ ਜਾਣਕਾਰੀ ਦੇਵਾਂਗੇ ਹਨਾ ਤੁਹਾਨੂੰ। ਮੁੜ ਕੇ ਕਹੀ ਜਾਣਗੇ ਬਾਈ ਸਾਨੂੰ ਆਹ ਲੈ ਦੇ, ਆਹ ਲੈ ਦੇ, ਉਹ 'ਚ ਦਮ ਹੈ ਨਹੀਂ।
ਹਾਂ ਹਾਂ ਹਾਂ।
ਮੇਰਾ YouTube channel subscribe ਕਰ ਲਿਓ, ਵੀਡੀਓ ਨਵੀਂ ਪਾਵਾਂਗੇ ਉਦੋਂ ਵੀਡੀਓ ਦੇਖ ਕੇ ਤੁਰਤ ਪੈਰ ਫੋਨ ਲਾ ਲਿਓ, ਟਰੈਕਟਰ ਖੜਾ ਮਿਲੂਗਾ। ਕਿਤੇ ਕਹਿ ਦਿਓ ਬਾਈ ਮਹੀਨੇ ਵਾਲੀ ਪੁਰਾਣੀ ਵੀਡੀਓ ਦੇਖ ਕੇ ਮੈਨੂੰ ਫੋਨ ਲਾਈ ਜਾ ਬਈ ਟਰੈਕਟਰ ਖੜਾ, ਉਹ ਟਰੈਕਟਰ ਵਿਕ ਜਾਂਦੇ ਆ ਬਾਈ ਨਾਲ ਦੀ ਨਾਲ ਹੀ ਬਾਹਰ।
ਚਲੋ ਤਾਂ ਕੋਈ ਨਵਾਂ ਆ ਜਾਂਦਾ, ਹੋਰ ਆ ਜਾਂਦੇ ਆ ਜਿਹੜਾ ਬੰਦਾ ਆਉਂਦਾ ਬਾਹਰਲਾ।
ਹਾਂ, ਨਾਲ ਦੀ ਨਾਲ ਹੀ ਆ ਜਾਂਦੇ ਆ ਆਪਣੇ ਕੋਲ ਨਵੇਂ। ਹਫ਼ਤੇ 15 ਕੁ ਦਿਨਾਂ ਤੋਂ ਤਿੰਨ ਚਾਰ ਟਰੈਕਟਰ ਆਉਂਦੇ ਰਹਿੰਦੇ ਬਾਹਰ ਦੇ ਨੰਬਰ ਆਪਣੇ ਕੋਲ।
ਇੱਕ ਬਾਈ ਤੈਨੂੰ ਮੈਂ ਬਾਹਰ ਦੇ ਨੰਬਰ ਦੀ ਗੱਲ ਦੱਸਾਂ, ਮੈਂ ਨਾ ਇੱਥੇ ਟਰੈਕਟਰ ਮੰਡੀ ਦੇ ਵਿੱਚ ਮੈਂ ਲੈਣਾ ਸੀ, ਮੈਂ ਬਹੁਤ ਭੱਜਿਆ, ਉਹ ਲੈਣਾ ਉਹ ਲੈਣਾ, ਬਜਟ ਘੱਟ ਸੀਗਾ, ਟਰੈਕਟਰ ਵੱਡਾ ਭਾਲਦੇ ਸੀ, ਤੇ ਮੈਨੂੰ ਬਾਹਰ ਦਾ ਨੰਬਰ ਮਿਲ ਗਿਆ ਪਾਵਰ ਟਰੈਕ 445, 1.25 ਲੱਖ ਦਾ ਟਰੈਕਟਰ ਲੈ ਕੇ ਗਿਆ।
ਠੀਕ ਹੈ, ਹਾਂ ਠੀਕ ਹੈ
ਤੇ ਇੱਥੋਂ 12 ਮਾਡਲ ਆ, ਇੱਥੋਂ 12 ਮਾਡਲ ਲੈਣਾ ਹੋਵੇ ਤੇ 50 11 ਉਹਦਾ ਨੰਬਰ ਆ, ਠੀਕ ਆ।
ਬਾਈ।
ਚਲੋ ਆਪਾਂ ਨੰਬਰ ਵੀ ਲਗਾਈਏ, 50 11 ਵਾਲਾ ਨੰਬਰ ਇੱਥੋਂ ਲੈਣਾ ਹੋਵੇ ਟਰੈਕਟਰ 3 ਲੱਖ ਤੋਂ ਘੱਟ ਨਿਕਲ ਨਹੀਂ ਜਾਂਦਾ ਮੰਡੀ 'ਚੋਂ ਕੋਈ।
ਦਿੰਦਾ ਨਹੀਂ ਕੋਈ ਬਾਈ। ਬਾਈ 5500 Holland 5 model, power steering, tyre ਹੈਗਾ ਦੇਸੀ। ਹੁਸ਼ਿਆਰਪੁਰ ਦੇ ਬੰਦਿਆਂ ਨੂੰ ਦਿੱਤਾ ਗਾ 1.5 ਲੱਖ ਰੁਪਏ ਦਾ 5500 ਡਬਲ ਕਲੱਚ।
ਲੈ ਆਸ਼ੇ ਦੇ ਮੁੱਲ ਦਾ, ਆਸ਼ੇ ਟਰੈਕਟਰ ਦੇ ਮੁੱਲ ਦਾ ਕੋਈ ਨਹੀਂ ਦਿੰਦਾ।
ਜਿਹੜਾ ਦੇਊਗਾ ਦੇਊ ਕੋਈ। ਹੁਣ ਉਹ ਜਿਹੜਾ ਸਾਡੇ ਕੋਲ ਘਰੇ ਹਾਲੈਂਡ ਖੜਾ ਹਨਾ, ਉਹ ਮੈਂ ਦੇ ਦਿੰਦਾ ਬਾਈ 2.25 ਲੱਖ ਰੁਪਏ ਦਾ। ਉਹਦਾ ਕੰਮ ਕੀ ਨਿਕਲਿਆ ਆ? ਪੰਪ ਕਰਾਉਣਾ ਉਹਦਾ ਤੇ ਟਰਬੋ ਨਵੀਂ ਲਵਾਈ ਆ ਉਹਦੀ। ਮੰਨ ਕੇ ਚਲੋ ਟਰਬੋ ਮਹਿੰਗਾ ਜੁਗਾੜ ਆ, 10-12 ਹਜ਼ਾਰ ਰੁਪਏ ਟਰਬੋ ਖਾ ਜੂ, 15-20 ਹਜ਼ਾਰ ਪੰਪ ਖਾ ਜੂਗਾ।
ਉਹ 25-30 ਹਜ਼ਾਰ ਰੁਪਏ ਰੇਟ ਵੱਧ ਗਿਆ।
ਉਹੀ 25-30 ਹਜ਼ਾਰ ਵਿੱਚ ਪੈ ਕੇ ਉਹ ਰੇਟ ਵੱਧ ਗਿਆ ਉਹਦਾ। ਚੀਜ਼ ਇੱਕ ਨੰਬਰ ਆ ਬਾਈ, ਚਲਾਈ ਚਲੂਈ ਦਾ ਜਮਾ
ਨਹੀਂ, ਉਹ ਤਾਂ ਤੁਸੀਂ ਇਹ ਕੰਮ ਕਰਾਉਣਾ ਹੀ ਆ।
ਪਰਸੋਂ ਆ ਜੂ ਆਪਣੇ ਕੋਲ ਨਾ, ਕਰਾਤਾ ਕਰਾ ਪਰਸੋਂ ਲਿਆਉਣਾ।
ਇਹ ਕਰਾ ਦਾ। ਠੀਕ ਆ, ਮੈਂ ਕਈ ਵਾਰੀ ਕੋਈ ਆਪਦੇ ਹੱਥ ਹੀ ਕਰਾਉਣ ਵਾਲਾ ਚਾਹਵਾਨ ਹੁੰਦਾ ਬੰਦਾ।
ਨਾ ਨਾ ਨਾ, ਮਹਾਰਾਜ ਤੋਂ ਕੰਮ ਕਰਾਇਆ ਬਾਈ, ਕੁਲਦੀਪ ਮਿਸਤਰੀ ਅਗਲੇ ਨਿਊ ਹਾਲੈਂਡ ਦਾ ਕੰਮ ਕਰਦਾ ਬਾਈ, ਬਹੁਤ ਵਧੀਆ ਕੰਮ ਕਰਦਾ ਹੈਗਾ।
ਠੀਕ ਹੈ ਬਾਈ, ਨੰਬਰ ਇੱਕ ਵਾਰੀ ਫੇਰ ਬੋਲ ਦਿਓ ਆਪਦਾ ਵੀਡੀਓ 'ਚ।
78892 ਬਾਈ 01810। ਜੇ ਕਿਸੇ ਵੀਰ ਨੇ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ ਇੱਕ ਵਾਰ। ਧੰਨਵਾਦ ਜੀ ਸਾਰਿਆਂ ਦਾ। ਬਾਈ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਬਾਈ।
ਠੀਕ ਹੈ ਬਾਈ, ਧੰਨਵਾਦ ਭਰਾ।
ਓਕੇ ਵੀਰੇ, ਧੰਨਵਾਦ ਜੀ।